Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਗੈਸ ਕੁਨੈਕਸ਼ਨ ਨੂੰ ਲੈ ਕੇ ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਭਾਰਤ ਸਰਕਾਰ ਦੇ ਵੱਲੋਂ ਇੱਕ ਨਵਾਂ ਨਿਯਮ ਤੈਅ ਕੀਤਾ ਗਿਆ ਹੈ, ਜਿਸ ਦੇ ਤਹਿਤ ਗੈਸ ਦੀ ਇੰਸਟਾਲੇਸ਼ਨ ਦੀ ਜੋ ਜਾਂਚ ਪੜਤਾਲ ਹੈ, ਗੈਸ ਏਜੰਸੀ ਦੇ ਕਰਿੰਦਿਆਂ ਦੇ ਵੱਲੋਂ ਕੀਤੀ ਜਾਵੇਗੀ। ਗੈਸ ਏਜੰਸੀ ਦੇ ਅਧਿਕਾਰਿਤ ਵਿਅਕਤੀ ਤੁਹਾਡੇ ਘਰ ਆਉਣਗੇ ਅਤੇ ਜੋ ਗੈਸ ਕੁਨੈਕਸ਼ਨ ਤੁਹਾਡੇ ਘਰ ਚੱਲਦਾ ਪਿਆ ਹੈ, ਉਸ ਦੀ ਜਾਂਚ ਪੜਤਾਲ ਕਰਨਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਇਹ ਲਾਜ਼ਮੀ ਕੀਤਾ ਗਿਆ ਹੈ ਤੇ ਹਰ 5 ਸਾਲ ਬਾਅਦ ਇਹ ਚੈਕਿੰਗ ਹੋਇਆ ਕਰੇਗੀ। ਇਸ ਸੰਬੰਧੀ ਇਹ ਨਵਾਂ ਨਿਯਮ ਭਾਰਤ ਸਰਕਾਰ ਦੇ ਵੱਲੋਂ ਤੈਅ ਕੀਤਾ ਗਿਆ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੇਲ ਤੇ ਕੁਦਰਤੀ ਗੈਸ ਮੰਤਰਾਲੇ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਸੁਰੱਖਿਆ ਦੇ ਮੱਦੇਨਜ਼ਰ ਇੰਡੇਨ ਗੈਸ ਇੰਸਟਾਲੇਸ਼ਨ ਦੀ ਗੈਸ ਏਜੰਸੀ ਦੀ ਅਧਿਕਾਰਿਤ ਵਿਅਕਤੀ ਤੋਂ ਜਾਂਚ ਕਰਵਾਉਣਾ ਲਾਜ਼ਮੀ ਕੀਤਾ ਗਿਆ ਹੈ ਤੇ ਇਸ ਤਹਿਤ ਹੁਣ ਹਰ 5 ਸਾਲ ਬਾਅਦ ਉਪਭੋਗਤਾਵਾਂ ਦੇ ਘਰ ਜਾ ਕੇ ਉਹਨਾਂ ਦੇ ਘਰੇਲੂ ਰਸੋਈ ਗੈਸ ਕੁਨੈਕਸ਼ਨ ਦੀ ਜਾਂਚ ਕੀਤੀ ਜਾਵੇਗੀ। ਇਹ ਵਿਵਸਥਾ ਭਾਰਤੀ ਤੇਲ ਕੰਪਨੀਆਂ ਦੀਆਂ ਹਦਾਇਤਾਂ ਦੇ ਅਨੁਸਾਰ ਯਕੀਨੀ ਕੀਤੀ ਗਈ ਹੈ ਅਤੇ ਇਸ ਤਹਿਤ ਗੈਸ ਏਜੰਸੀ ਵੱਲੋਂ ਅਧਿਕਾਰਿਤ ਮਕੈਨਿਕ ਅਤੇ ਕਰਮਚਾਰੀ ਏਜੰਸੀ ਦੀ ਡਰੈਸ ਦੇ ਵਿੱਚ ਖਪਤਕਾਰਾਂ ਦੇ ਘਰ ਜਾ ਕੇ ਗੈਸ ਕੁਨੈਕਸ਼ਨ ਦੀ ਜਾਂਚ ਕਰਨਗੇ। ਗੈਸ ਪਾਈਪ ਅਤੇ ਰੈਗੂਲੇਟਰ ਆਦਿ ਦੀ ਵੀ ਜਾਂਚ ਕੀਤੀ ਜਾਵੇਗੀ ਤਾਂ ਜੋ ਗੈਸ ਕੁਨੈਕਸ਼ਨ ਦੇ ਵਿੱਚ ਕੋਈ ਨੁਕਸ ਪਾਏ ਜਾਣ ਤੇ ਉਸ ਨੂੰ ਮੌਕੇ ਤੇ ਹੀ ਠੀਕ ਕੀਤਾ ਜਾ ਸਕੇ। ਇਸ ਦੇ ਨਾਲ ਬੇਲੋੜੇ ਹਾਦਸਿਆਂ ਦੀ ਸੰਭਾਵਨਾਵਾਂ ਨੂੰ ਰੋਕਿਆ ਜਾ ਸਕੇਗਾ ਤੇ ਇੰਨਾ ਹੀ ਨਹੀਂ, ਖਪਤਕਾਰਾਂ ਨੂੰ ਗੈਸ ਦੀ ਵਰਤੋਂ ਦੇ ਵਿੱਚ ਸੁਰੱਖਿਆ ਸੰਬੰਧੀ ਤਕਨੀਕੀ ਜਾਣਕਾਰੀ ਵੀ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਨਿਰੀਖਣ ਫੀਸ 5 ਸਾਲਾਂ ਦੇ ਵਿੱਚ ਸਿਰਫ ਇੱਕ ਵਾਰ ਵਸੂਲੀ ਜਾਵੇਗੀ, ਜਿਸ ਦੀ ਰਸੀਦ ਖਪਤਕਾਰਾਂ ਨੂੰ ਦਿੱਤੀ ਜਾਵੇਗੀ ਅਤੇ ਗੈਸ ਕਾਰਡ ਤੇ ਲਾਜ਼ਮੀ ਨਿਰੀਖਣ ਦੀ ਮੋਹਰ ਲਗਾਈ ਜਾਵੇਗੀ। ਇਹ ਵੱਖ-ਵੱਖ ਕੰਪਨੀਆਂ ਜਿਵੇਂ ਕਿ IOCL, BPCL ਅਤੇ HPCL ਦੁਆਰਾ ਨਿਰਦੇਸ਼ਿਤ ਕੀਤਾ ਗਿਆ ਹੈ ਅਤੇ ਇਸ ਤਹਿਤ ਮਕੈਨਿਕ ਗੈਸ ਏਜੰਸੀ ਦੀ ਡਰੈਸ ਦੇ ਵਿੱਚ ਜਾਂਚ ਲਈ ਖਪਤਕਾਰਾਂ ਦੇ ਘਰ-ਘਰ ਜਾ ਕੇ ਗੈਸ ਕੁਨੈਕਸ਼ਨ ਦੀ ਜਾਂਚ ਕਰਨਗੇ। ਖਪਤਕਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਗੈਸ ਏਜੰਸੀਆਂ ਵੱਲੋਂ ਮੁਹੱਈਆ ਕਰਵਾਏ ਗਏ ਦਸਤਾਵੇਜ਼ਾਂ ਦੀ ਜਾਂਚ ਕਰਕੇ ਗੈਸ ਕੁਨੈਕਸ਼ਨ ਯਕੀਨੀ ਬਣਾਉਣ। ਜੇਕਰ ਕੋਈ ਵੀ ਖਪਤਕਾਰ ਆਪਣੇ ਗੈਸ ਕੁਨੈਕਸ਼ਨ ਦੀ ਲਾਜ਼ਮੀ ਜਾਂਚ ਨਹੀਂ ਕਰਵਾਉਂਦਾ ਤਾਂ ਗੈਸ ਕਾਰਨ ਕੋਈ ਵੀ ਹਾਦਸਾ ਵਾਪਰਨ ਦੀ ਸੂਰਤ ਦੇ ਵਿੱਚ ਉਹ ਨਿਰਧਾਰਿਤ ਬੀਮਾ ਰਾਸ਼ੀ ਦਾ ਲਾਭ ਨਹੀਂ ਲੈ ਸਕਣਗੇ। ਅਜਿਹੀ ਸਥਿਤੀ ਦੇ ਵਿੱਚ ਲਾਜ਼ਮੀ ਜਾਂਚ ਨੂੰ ਯਕੀਨੀ ਬਣਾਇਆ ਗਿਆ ਹੈ। ਸੋ ਜੇਕਰ ਅਸੀਂ ਦੇਖੀਏ ਤਾਂ ਇਸ ਦੇ ਨਾਲ ਜੋ ਬੀਮਾ ਰਾਸ਼ੀ ਹੈ ਭਾਰਤ ਸਰਕਾਰ ਦੇ ਵੱਲੋਂ ਜਾਰੀ ਕੀਤੀ ਜਾਵੇਗੀ, ਉਹ ਨਹੀਂ ਮਿਲੇਗੀ ਜੇਕਰ ਤੁਸੀਂ ਜੋ ਨਿਯਮ ਹੈ, ਜਿਹੜਾ ਨਵਾਂ ਨਿਯਮ ਭਾਰਤ ਸਰਕਾਰ ਦੇ ਵੱਲੋਂ ਬਣਾਇਆ ਗਿਆ ਹੈ, ਜੇਕਰ ਉਸ ਨੂੰ ਨਹੀਂ ਐਕਸੈਪਟ ਕਰਦੇ ਜਾਂ ਫਿਰ ਸਮੇਂ ਸਿਰ ਜਿਹੜੀ ਹੈਗੀ ਹੈ ਜਾਂਚ ਪੜਤਾਲ ਨਹੀਂ ਕਰਵਾਉਂਦੇ ਤਾਂ ਉਹ ਬੀਮਾ ਰਾਸ਼ੀ ਜਿਹੜੀ ਹੈਗੀ ਹੈ, ਜਿਹੜਾ ਲਾਭ ਹੈ ਉਹ ਵਿਅਕਤੀ ਨੂੰ ਨਹੀਂ ਮਿਲੇਗਾ ਜੇਕਰ ਕਿਸੇ ਵਿਅਕਤੀ ਦੇ ਘਰ ਕੋਈ ਵੀ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਂਦਾ ਹੈ। ਤੇ ਇਸ ਦੇ ਨਾਲ ਹੀ ਇੰਡੀਅਨ ਆਇਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰ 5 ਸਾਲ ਬਾਅਦ ਗੈਸ ਕੁਨੈਕਸ਼ਨ ਦੀ ਜਾਂਚ ਕੀਤੀ ਜਾਵੇਗੀ, ਜਿਸ ਲਈ ਤੇਲ ਕੰਪਨੀਆਂ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਨਵੇਂ ਪ੍ਰਬੰਧ ਯਕੀਨੀ ਬਣਾਏ ਗਏ ਨੇ। ਇਸ ਤਹਿਤ ਏਜੰਸੀ ਵੱਲੋਂ ਅਧਿਕਾਰਿਤ ਮਕੈਨਿਕ ਅਤੇ ਕਰਮਚਾਰੀ ਡਰੈਸ ਦੇ ਵਿੱਚ ਖਪਤਕਾਰਾਂ ਦੇ ਘਰ ਜਾ ਕੇ ਗੈਸ ਦੀ ਜਾਂਚ ਕਰਨਗੇ। ਜੇਕਰ ਕਿਸੇ ਕਿਸਮ ਦੀ ਕੋਈ ਵੀ ਕਮੀ ਪਾਈ ਜਾਂਦੀ ਹੈ ਤਾਂ ਉਸ ਨੂੰ ਮੌਕੇ ਤੇ ਹੀ ਠੀਕ ਕੀਤਾ ਜਾਵੇਗਾ। ਜੇਕਰ ਖਪਤਕਾਰ ਗੈਸ ਕੁਨੈਕਸ਼ਨ ਦੀ ਲਾਜ਼ਮੀ ਜਾਂਚ ਨਹੀਂ ਕਰਵਾਉਂਦਾ ਤਾਂ ਉਸ ਨੂੰ ਕਿਸੇ ਦੁਰਘਟਨਾ ਦੀ ਸੂਰਤ ਦੇ ਵਿੱਚ ਬੀਮੇ ਦੀ ਰਕਮ ਦਾ ਜਿਹੜਾ ਲਾਭ ਹੈ ਉਹ ਨਹੀਂ ਮਿਲੇਗਾ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਭਾਰਤ ਸਰਕਾਰ ਦੇ ਵੱਲੋਂ ਜੋ ਨਿਯਮ ਤੈਅ ਕੀਤਾ ਗਿਆ ਹੈ ਉਹ ਦੁਰਘਟਨਾ ਦੇ ਮੱਦੇਨਜ਼ਰ ਜਾਂ ਫਿਰ ਜੋ ਹਾਦਸੇ ਵਾਪਰਦੇ ਨੇ ਉਹਨਾਂ ਦੇ ਮੱਦੇਨਜ਼ਰ ਇਹ ਜੋ ਨਿਯਮ ਹੈ ਉਹ ਲਾਗੂ ਕੀਤਾ ਗਿਆ ਹੈ ਤਾਂ ਜੋ ਕਿਸੇ ਦੀ ਜੋ ਜਾਨ ਹੈ ਅਜਾਈਂ ਜੋ ਜਾਂਦੀ ਹੈ ਉਹ ਬਚਾਈ ਜਾ ਸਕੇ। ਕਈ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਜੋ ਗੈਸ ਸਿਲੰਡਰ ਫਟ ਜਾਂਦੇ ਨੇ ਤਾਂ ਬਹੁਤ ਸਾਰਾ ਨੁਕਸਾਨ ਘਰਾਂ ਦਾ ਹੋ ਜਾਂਦਾ ਹੈ, ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਅਜਿਹੇ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਇਹ ਨਿਯਮ ਇਸੇ ਲਈ ਤੈਅ ਕੀਤਾ ਗਿਆ ਕਿ ਜੋ ਗੈਸ ਕੁਨੈਕਸ਼ਨ ਦੀ ਜਾਂਚ ਹੈ ਉਸ ਦੇ ਲਈ ਅਧਿਕਾਰਿਤ ਵਿਅਕਤੀ ਤੁਹਾਡੇ ਘਰ ਆਉਣਗੇ ਤੇ ਉਸ ਦੀ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਜੇਕਰ ਕਿਸੇ ਵਿਅਕਤੀ ਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ, ਜੇਕਰ ਉਹ ਆਪਣੇ ਕਨੈਕਸ਼ਨ ਦੀ, ਗੈਸ ਕਨੈਕਸ਼ਨ ਦੀ ਪ੍ਰੋਪਰ ਚੈਕਿੰਗ ਨਹੀਂ ਕਰਵਾਉਂਦਾ, ਕੋਈ ਹਾਦਸਾ ਵਾਪਰ ਜਾਂਦਾ ਹੈ, ਤਾਂ ਅਜਿਹੇ ਦੇ ਵਿੱਚ ਜੋ ਬੀਮਾ ਭਾਰਤ ਸਰਕਾਰ ਦੇ ਵੱਲੋਂ ਦਿੱਤਾ ਜਾਣਾ ਹੈ ਉਸ ਦਾ ਲਾਭ ਉਹ ਵਿਅਕਤੀ ਨਹੀਂ ਲੈ ਸਕੇਗਾ। ਸੋ ਹਰ ਇੱਕ ਵਿਅਕਤੀ ਦੇ ਲਈ ਇਹ ਲਾਜ਼ਮੀ ਕੀਤਾ ਗਿਆ ਭਾਰਤ ਸਰਕਾਰ ਦੇ ਵੱਲੋਂ ਕਿ ਜੋ ਗੈਸ ਕੁਨੈਕਸ਼ਨ, ਘਰੇਲੂ ਗੈਸ ਕੁਨੈਕਸ਼ਨ ਤੁਹਾਡੇ ਘਰਾਂ ਦੇ ਵਿੱਚ ਚੱਲਦੇ ਪਏ ਨੇ, ਉਹਨਾਂ ਦੀ ਚੈਕਿੰਗ ਹਰ 5 ਸਾਲ ਦੇ ਬਾਅਦ ਹੋਇਆ ਕਰੇਗੀ। ਤੇ ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਜੋ ਫੀਸ ਹੈ ਉਹ 5 ਸਾਲ ਦੇ ਲਈ ਸਿਰਫ ਇੱਕ ਵਾਰ ਹੀ ਚਾਰਜ ਕੀਤੀ ਜਾਵੇਗੀ। ਤੁਸੀਂ ਬਣੇ ਰਹੋ jagbani ਟੀਵੀ ਦੇ ਨਾਲ। ਧੰਨਵਾਦ।